ਲੈ ਵੀ ਮਿੱਤਰੋ, ਪਾਣੀ ਓ ਪਾਣੀ ਆ। ਗੱਡੀ ਸਲਿੱਪਿੰਗ ਮਾਰਦੀ ਆ। ਵੈਸੇ ਹੀ ਬਾਲ ਲਈ 4x4 ਲਾ ਕੇ। ਅਸੀਂ ਕਿਹਾ ਦੇਖੀਏ ਹੁਣ ਜ਼ੋਰ ਹੈਗਾ ਗੱਡੀ 'ਚ ਕਿ ਨਹੀਂ। ਗੁੱਡ ਮਾਰਨਿੰਗ ਜੀ ਸਾਰੇ ਭਰਾਵਾਂ ਨੂੰ। ਸਵੇਰੇ ਸਵੇਰੇ ਸ਼ੁਰੂਆਤ ਹੋਣ ਲੱਗੀ ਆ ਭਾਈ ਪ੍ਰੀ ਵਰਕਆਊਟ ਤੋਂ। ਪ੍ਰੀ ਵਰਕਆਊਟ ਤੋਂ ਬਿਨਾਂ 1.5-2 ਘੰਟਾ ਵਰਕਆਊਟ ਚੱਲਦਾ। ਮੰਜ਼ਿਲਾਂ ਬਹੁਤ ਦੂਰ ਨੇ। ਜਿਹੜੀ ਫੈਟ ਲਾਸ ਆ ਨਾ ਬਾਈ ਯਾਰ, ਇਹ ਬਹੁਤ ਪੇਸ਼ੈਂਸ ਵਾਲੀ ਗੇਮ ਆ। ਇਹਦੇ ਵਿੱਚ ਮਹੀਨੇ ਦਾ ਇਹੋ ਜਿਹਾ ਟਾਰਗੇਟ ਰੱਖਿਆ ਕਰੋ ਵੀ ਅਸੀਂ ਘਟਾਉਣੀ ਆ ਫੈਟ। ਇੱਕ ਤਾਂ ਹੁੰਦਾ ਬਾਈ 20 ਕਿਲੋ weight ਤੋੜਤਾ, ਉਹ ਨਾਲ ਮਸਲ ਉੱਡਦਾ ਹੁੰਦਾ, ਠੀਕ ਆ ਨਾ? ਆਪਾਂ ਫੈਟ ਲਾਸ ਕਰਨੇ ਆ, ਮਹੀਨੇ 'ਚ 4 ਕਿਲੋ ਘਟ ਜੇ, ਮਹੀਨੇ 'ਚ ਚਾਹੇ ਕਿਲੋ ਘਟੇ, ਬਸ ਆਪਾਂ ਇੱਕ ਲਾਈਨ 'ਚ ਲੱਗੇ ਰਹਿਣਾ। ਜਿਹੜਾ ਇਸ ਵਾਰ ਚੈਲੰਜ ਲਿੱਤਾ ਵੀ ਸਿਕਸ ਪੈਕ ਕੱਢ ਕੇ ਛੱਡਣੇ ਆ ਇੰਸਟਾ ਤੇ, ਇਸ ਕਰਕੇ ਚੈਲੰਜ ਲਿੱਤਾ। ਹਰ ਵਾਰ ਨਹੀਂ ਸੀ ਹੁੰਦਾ, ਕਦੇ ਇੰਜਰੀ ਆ ਜਾਂਦੀ ਸੀ, ਕਦੇ ਕੋਈ ਵਿਆਹ ਆ ਜਾਂਦੇ ਸੀ, ਹਰੇਕ ਵਾਰੇ ਬਾਈ ਕੁਛ ਨਾ ਕੁਛ ਹੋ ਜਾਂਦਾ ਸੀ। ਮੈਂ ਕਿਹਾ ਯਾਰ ਇੰਸਟਾ ਤੇ ਲੈਂਦੇ ਆ ਚੈਲੰਜ ਇਹ। ਪਹਿਲਾਂ ਢਿੱਡ ਘਟਾਇਆ, ਉਹ ਵੀ ਪੂਰਾ ਹੋ ਗਿਆ। ਜਿਹੜਾ ਹੁਣ ਆਹ ਲਾਈਨ ਫੜੀ ਗਈ, ਨਾਲੇ ਫਿਰ ਅਗਲਾ ਕਹਿੰਦਾ ਯਾਰ ਤੂੰ ਤਾਂ ਬਹੁਤ ਛੱਡੀ ਜਾਂਦਾ ਸੀ, ਮੈਂ ਜੋ ਸੋਚਦਾ ਹੁਣ ਕਿੱਥੇ ਨੇ ਉਹ ਤੇਰੇ ਸਿਕਸ ਪੈਕ। ਤਾਂ ਫਿਰ ਇਹ ਚੀਜ਼ਾਂ ਨੂੰ ਸੋਚ ਕੇ ਆਪਾਂ ਚੈਲੰਜ ਲੈ ਲਿਆ ਵੀ ਕਰਾਂਗੇ ਤਾਂ ਕੁਛ ਕਰਾਂਗੇ। ਇਸ ਵਾਰ ਪਹਿਲੀ ਵਾਰੀ ਵੀ ਇੰਨੇ ਦਿਨ ਦੀ ਡਾਈਟ ਗੁੱਡ ਚੱਲਦੀ ਆ, ਬਾਬਾ ਮਿਹਰ ਕਰੇ। ਤੇ ਬਾਈ ਬਹੁਤ ਸੋਹਣਾ, ਜਿਹੜੇ ਵੀਰ ਨੇ ਹੁਣ ਪਿੰਡਾਂ ਤੋਂ ਆਪਣੇ ਭਰਾ ਨੇ ਯਾਰ, ਤੁਸੀਂ ਦੇਖਿਆ ਕਰੋ, ਸੁਣਿਆ ਕਰੋ, ਜਿੱਥੋਂ ਵੀ ਨੌਲੇਜ ਮਿਲਦੀ ਆ। ਬਹੁਤ ਸੋਹਣੇ ਸੋਹਣੇ ਬੰਦੇ ਵੀ ਵੀਡੀਓ ਪਾਉਂਦੇ ਨੇ, ਸਾਰਿਆਂ ਦੀਆਂ ਵੀਡੀਓ ਦੇਖ ਲਿਆ ਕਰੋ। ਆਪਾਂ ਮੈਂ ਕਹਿੰਦਾ ਬਈ ਮਿੱਤਰੋ ਦੇਖੋ ਐਤਕੀ ਮਸਲ ਮੁਸਲ, ਟਰਾਈਸੈਪਸ ਐਨ ਆਂਡੇ ਵਰਗੇ ਮਸਲ ਨਿਕਲਦੇ ਜਾਂਦੇ ਨੇ। ਇਹ ਹਾਈ ਪ੍ਰੋਟੀਨ ਡਾਈਟ, ਕਾਰਬਸ ਤੇ ਨਾਲੇ ਜਦੋਂ ਨਵੇਂ ਨਵੇਂ ਆਪਾਂ ਜਿੰਮ ਜੁੰਮ ਸ਼ੁਰੂ ਕਰਦੇ ਆ ਨਾ ਮਿੱਤਰੋ, ਹੁਣ ਮੈਂ ਵੀ ਡਾਈਟ ਗਰਮ ਸ਼ੁਰੂ ਕਰੀ, ਮੇਰੇ ਵੀ ਇੱਕ ਦੋ ਛਾਲੇ ਨਿਕਲੇ ਮੂੰਹ ਦੇ ਵਿੱਚ, ਮੱਛੀ ਮੁੱਛੀ ਚੱਲਦੀ ਆ, ਕੋਈ ਚੱਕਰ ਨਹੀਂ ਹੁੰਦਾ। ਇੱਕ ਆਪਾਂ ਗੰਦ ਮੰਦ ਤੋਂ ਹੁਣ ਚੰਗੀ ਸ਼ੇਰਾਂ ਵਾਲੀ ਖੁਰਾਕ 'ਚ ਆ ਗਏ ਮਿੱਤਰੋ, ਮਾੜਾ ਮੋਟਾ ਚੱਲਦਾ ਰਹਿੰਦਾ ਹੁੰਦਾ। ਛਾਲੇ ਫਿਣਸੀ ਫੁਣਸੀ ਮਾੜੀ ਮੋਟੀ ਨਿਕਲਦੀ, ਆਪੇ 15-20 ਦਿਨ 'ਚ ਠੀਕ ਹੋ ਜਾਂਦੀਆਂ ਨੇ, ਕਿਉਂਕਿ ਫਿਰ ਉਹ ਆਦਤ ਬਣ ਜਾਂਦੀ ਹੈ। ਦੇਖੋ ਟਰਾਈਸੈਪਸ ਬਹੁਤ ਸੋਹਣਾ ਨਿਕਲ ਰਿਹਾ ਇਸ ਵਾਰ। ਮੇਰੇ ਮਾਮੇ ਦਾ ਮੁੰਡਾ ਕਹਿੰਦਾ ਹੁੰਦਾ ਸੀ ਸੁੱਖ ਢਿੱਲੋਂ, ਕਹਿੰਦਾ ਬੰਦੇ ਦਾ ਟਰਾਈ ਤਕੜਾ ਹੋਣਾ ਚਾਹੀਦਾ ਵੀ ਜਿੱਥੇ ਵੀ ਹੱਥ ਰੱਖੀਏ ਨਾ ਆਂਡੇ ਵਾਂਗ ਐਂ ਦੇਖੇ ਵੀ ਅਗਲਾ ਵੀ ਬੰਦਾ ਕੋਈ ਜਿੰਮ ਵਾਲਾ ਖੜਾ ਹੈ ਨਾ। ਤੇ ਅੱਜ ਲਾਇਆ ਸੀ ਬਾਈ ਬੈਕ ਦਾ ਵਰਕਆਊਟ, ਬੈਕ ਤੇ ਬਾਈਸੈਪਸ ਲਾਏ ਸੀਗੇ, ਜਿੱਥੇ ਫਿਰ ਅੱਜ ਵੀਡੀਓ ਬਣਾਈ। ਤੇ ਜਿਵੇਂ ਹੁਣ ਸਾਨੂੰ ਕੋਈ ਪਹਿਲਾਂ ਨੌਲੇਜ ਦੇਣੇ ਵਾਲਾ ਨਹੀਂ ਸੀ ਹੁੰਦਾ। ਬੈਕ ਦੇਖੋ ਕਿੰਨੀ ਤਕੜੀ ਤਿਆਰ ਹੋ ਰਹੀ ਆ। ਉਦੋਂ ਅਸੀਂ ਕੋਲਾ 10, 12, 15 ਕਿਲੋ weight ਤੋੜ ਦੇਣਾ, ਫਿਰ ਉਹ ਸਟ੍ਰੈਚ ਮਾਰਕਸ ਪੈਂਦੇ ਨੇ ਜੇ ਤੁਸੀਂ ਜ਼ਿਆਦਾ ਗੇਨ ਕਰਦੇ ਹੋ, ਜ਼ਿਆਦਾ ਘਟਾਉਂਦੇ ਹੋ, ਤਾਂ ਕਰਕੇ ਪੇਸ਼ੈਂਸ ਨਾਲ ਹੀ ਚੱਲਿਆ ਕਰੋ। ਆਹ ਮੁੰਡਾ ਵੀ ਬਹੁਤ ਸੋਹਣਾ ਸਰੀਰ ਖਿੱਚਦਾ ਜਾਂਦਾ, ਪ੍ਰੋਪਰ ਖਿੱਚਦਾ ਜਾਂਦਾ। ਤੇ ਪ੍ਰਿੰਸ ਬਾਈ ਨੂੰ ਅਸੀਂ 2-2.5 ਸਾਲ ਬਾਅਦ ਡੱਕਿਆ, 3 ਸਾਲ ਬਾਅਦ। ਮੈਂ ਪ੍ਰਿੰਸ ਬਾਈ ਦਾ 17-18 ਇੰਚ ਦੇ ਡੌਲੇ ਤੇ ਆਪਾ ਫੀਤਾ ਮਾਰਿਆ ਹੋਇਆ, ਪਰ ਥੋੜ੍ਹਾ ਜਿਹਾ ਬਾਈ ਦਾ ਸਰਕਲ ਹੁਣ ਬਿਜ਼ੀ ਚੱਲਦਾ ਸੀਗਾ। ਤੇ ਪਰ ਬਾਈ ਦੀ ਅੱਜ ਚੌਥਾ ਤੀਆ ਦਿਨ ਜਿੰਮ ਸ਼ੁਰੂ ਕਰਵਾਈ ਆ, ਧੱਕੇ ਨਾਲ ਕਰਵਾਈ ਆ। ਕਹਿੰਦੇ ਹੁੰਦੇ ਨੇ ਤੁਹਾਡਾ ਚੰਗਾ ਸਰਕਲ ਆ, ਚੰਗੇ ਯਾਰ ਦੋਸਤ ਨੇ, ਤੁਹਾਨੂੰ ਚੰਗੀ ਲਾਈਨ 'ਚ ਲਈ ਜਾਂਦੇ ਨੇ। ਤੇ ਬਾਈ ਖੁਸ਼ ਵੀ ਬਹੁਤ ਆ ਵੀ ਬੈਨੀਪਾਲ ਵਧੀਆ ਯਾਰ, ਤੇ ਜਿੰਮ ਸ਼ੁਰੂ ਕਰਾਤੀ। ਤੇ ਬਾਕੀ ਅੱਗੇ ਬਲੌਗ ਦੇਖੀ ਜਾਓ, ਲਓ ਨਜ਼ਾਰੇ। ਲੈ ਵੀ ਮਿੱਤਰੋ, ਕੀ ਹੋ ਗਿਆ? ਉਹ ਭੱਜ ਲੈ, ਭੱਜ ਲੈ ਮੁੰਡੇ, ਕੀ ਹੋ ਗਿਆ, ਕੀ ਹੋ ਗਿਆ? ਮੀਂਹ ਆ ਗਿਆ। ਮੈਨੂੰ ਆਹ ਚੀਜ਼ ਮੂਹਰੇ ਲਾ ਦਿਓ ਵਲੌਗ 'ਚ ਹਨਾ, ਇਹ ਚੱਲਦਾ ਵਲੌਗ ਬਣਿਆ। ਇਹ ਦੇਖ ਕੇ ਮੀਂਹ ਬਣਿਆ ਕਿੰਨਾ ਕੁ ਆ ਗਿਆ।
ਆ ਕੀ ਕਹਿੰਦਾ ਇਹ?
ਪੁਸ਼।
ਡੰਡ ਮਾਰੋ, ਧੱਕ ਦੋ ਕਹਿੰਦਾ ਇਹ ਬਾਹਰ ਨੂੰ। ਆਹ ਮੁੰਡਾ ਕੌਣ ਆ? ਇੱਥੇ ਮੈਂ ਨਾ ਜਮੀ ਸਾਈਡ ਡਾਊਨ ਸੀ ਹਨਾ, ਮੈਂ ਹੁਣ ਖੜਾ ਫੋਟੋ ਕੇ ਹੋਏ ਨੇ ਨਾ ਮਨ ਆਹ ਚੀਜ਼ਾਂ ਜੜੀ ਜਾਂਦੀਆਂ ਨੇ, ਜਿਵੇਂ ਸ਼ੈਂਪੂ ਵੀ ਲਾਉਂਦਾ ਸੀ ਨਾ, ਆਹ ਚੀਜ਼ਾਂ ਦੇਖ ਲਓ ਹੁਣ, ਦੇਖ ਲਓ ਅੱਜ ਇਹ ਕੱਟ ਖਾਣਾ ਵਾ ਨਾ। ਆਹ ਮਨ ਨਾੜ ਦੇਖਣ ਲੱਗੇ ਨਾ।
ਹਾਂ, ਕਲੀਅਰ ਹੋਣ ਲੱਗ ਗਿਆ।
ਆ ਨਾੜ ਸਾਰੀਆਂ ਨਿਕਲੇ ਜਿਵੇਂ ਜਿਵੇਂ ਨਾ। ਹੁਣ ਕਈ ਕਹਿੰਦੇ ਨੇ ਵੀਰੇ ਨਾੜਾਂ, LRG9 ਜ਼ਰੂਰ ਕੰਮ ਕਰਦੀ ਆ। ਮਾਈਕ ਦੋ ਹੱਥ ਚੱਕ ਲਾ। ਜਿਵੇਂ ਹੁਣ ਮੰਨ ਲਓ ਆ ਨਾੜ ਆ, LRG9 ਜ਼ਰੂਰ ਕੰਮ ਕਰਦੇ ਆ ਨਾੜ ਕੱਢਣ 'ਚ, ਪਰ ਜਦੋਂ ਤੁਸੀਂ ਫੈਟ ਪਰਸੈਂਟੇਜ ਘਟਾ ਦਿੰਦੇ ਹੋ ਖੁਰਾਕ ਦੇ ਵਿੱਚ, ਜਿਵੇਂ ਰੋਟੀ ਲਿਮਟਿਡ, ਚੌਲ limited, protein, high protein diet, high fiber, ਜਿਵੇਂ ਮੰਨ ਲਓ ਬਰੋਕਲੀ ਹੋ ਗਈ, ਖੀਰੇ ਹੋ ਗਏ, ਸਬਜ਼ੀਆਂ ਹੋ ਗਈਆਂ, ਫੇਰ ਜਾ ਕੇ ਆਹ ਨਾੜਾਂ ਦੇਖੋ, ਆਹ ਮੰਨ ਦੇਖ 2-3 ਦਿਨ ਜਾਂ ਮਤਲਬ 5-7 ਦਿਨ ਚ ਨਿਕਲਣੀ ਚਾਹੀਦੇ। ਜੋ ਅੱਜ ਉਰੇ ਸਾਰੇ ਨਾੜਾਂ ਨਿਕਲੇ ਜਿਵੇਂ ਗੁੱਟ ਲਾ ਰਹੇ ਮਨ ਤੇ ਉਰੇ ਤਾਂ ਹੀ ਨਾੜ ਦੇਖੀ ਮੇਰੇ ਘਰੇ ਇੰਨੀ।
ਇੱਥੇ ਤਾਂ ਹੈ ਨੀ। ਇੱਧਰ ਆ ਜਾਓ, ਪਾਣੀ ਆਈ ਜਾਂਦਾ।
ਲੈ ਵੀ ਮਿੱਤਰੋ, ਮੀਂਹ ਕਿੱਥੇ ਕਿੱਥੇ ਪੈ ਰਿਹਾ ਅੱਜ। ਅੱਜ ਤਰੀਕ ਕਿੰਨੀ ਹੋ ਗਈ?
14 ਅਗਸਤ, ਕੱਲ ਹੈਗੀ 15।
14 ਅਗਸਤ। ਅੱਛਾ, ਕੱਲ ਨੂੰ 15 ਅਗਸਤ। 15 ਅਗਸਤ ਨੂੰ ਤਕਰੀਬਨ ਮੀਂਹ ਪੈਂਦਾ ਹੀ ਪੈਂਦਾ ਹੁੰਦਾ। ਤੇ ਕੀ ਕਹਿੰਦੇ ਹੁੰਦੇ ਨੇ, ਇੱਕ ਮਾਨ ਤੇ ਮੈਂ ਗੱਲ ਕਰਦੇ ਸੀਗੇ, ਮਨ ਇੱਧਰਲੀ ਸਾਈਡ ਆ, ਇੱਕ ਮੁੰਡੇ ਨੂੰ ਹੋਰ ਚੀਜ਼ ਦੱਸ। ਜਿਵੇਂ ਹੁਣ ਆਹ XXL T-shirt ਦੇ ਨੇੜ ਤੇੜ ਵੀ ਨਹੀਂ ਸੀ ਹੁੰਦਾ, ਕੁਝ ਨਹੀਂ ਚੱਕਣ ਦੀ ਲੋੜ, ਐਂ ਦਿਖਦੇ ਆ। ਆਹ ਦੇਖੋ, ਜਿਵੇਂ ਹੁਣ ਇਹ ਐਂ ਖੜਾ ਸੀ ਫੋਟੋ ਦੇ ਵਿੱਚ, ਆ ਨਾੜਾਂ ਜੱਚਦੀਆਂ ਨੇ। ਫਿਰ ਕਹਿੰਦੇ ਤੁਹਾਨੂੰ ਡੌਲੇ ਦਿਖਾਉਣ ਦੀ ਲੋੜ ਨਹੀਂ, ਨਾੜਾਂ ਹੀ ਬੁੱਕਦੀਆਂ ਨੇ। ਇਹ ਨਾੜਾਂ ਉਦੋਂ ਨਿਕਲਣੀਆਂ ਨੇ ਜਦੋਂ ਇੱਕ ਤਾਂ ਅੱਜ ਨਾ ਮਾਨਾ ਹੁਣ ਥੋੜ੍ਹੀਆਂ ਜਿਹੀਆਂ ਬਾਈ ਐਕਸਰਸਾਈਜ਼ਾਂ ਵੀ ਸ਼ੇਅਰ ਕਰਿਆ ਕਰੀਏ। ਇਹ ਬਾਕੀ ਐਕਸਰਸਾਈਜ਼ ਨਾਲ ਪੰਪਿੰਗ ਦਾ ਫਰਕ ਪੈਂਦਾ। ਤੇ ਦੂਜੇ ਨੰਬਰ ਤੇ ਚਿੱਤ ਲਾ ਕੇ, ਹੁਣ ਆਪਣੇ ਵਾਲੇ ਕੀ ਕਰਦੇ ਆ ਮਨ, ਇੱਕ ਗੁੱਟ ਵਾਲੀ ਕਹੀ ਐਂ ਲਾ ਲਈ, ਇੱਕ ਐਂ ਲਾ ਲਈ, ਐਂ ਨਹੀਂ ਗੱਲ ਬਣਦੀ। ਚਾਰ ਪੰਜ ਐਕਸਰਸਾਈਜ਼ਾਂ ਲਾਉਣੀਆਂ ਪੈਂਦੀਆਂ ਨੇ। ਇੱਕ ਮੈਂ ਨਾ ਪਿੰਜਣੀ ਵਾਲੀ ਦੱਸ ਦੇ, ਪਿੰਜਣੀ ਦਾ ਬਹੁਤ ਚੇਂਜ ਲੈ ਕੇ ਆਂਦਾ ਇਹ, ਆਪਣਾ ਉਹ ਕੰਮ ਨਹੀਂ ਆ। ਦੇਖੋ ਇਹਦੀ ਪਿੰਜਣੀ ਦੇ ਇੱਧਰ ਉੱਧਰ ਘੁੰਮੀ ਮਨ, ਹੁਣ ਚੱਕ ਹੋਣੀ ਪਿੰਜਣੀ ਦਿਖਾ ਆਪਣੀ ਦੇ। ਦੇਖੋ ਪਿੰਜਣੀ ਮੈਂ ਲੋ, ਠੀਕ ਆ। ਤੇ ਪਿੰਜਣੀ ਮੰਨ ਹੁਣ ਕਈ ਕਹਿੰਦੇ ਆ ਗਰਾਊਂਡ ਵਾਲੇ, ਇਹ ਦੱਸ ਦੇ ਕਿੰਨੇ ਸੈੱਟ ਲਾਉਂਦਾ ਨਾ ਪਿੰਜਣੀ ਦੇ ਵਿੱਚ?
10-15 ਐਕਸਰਸਾਈਜ਼।
10-15 ਐਕਸਰਸਾਈਜ਼ਾਂ ਪਿੰਜਣੀ ਦੀਆਂ ਲਾਣਾ, ਚੱਲ 5-6 ਕਹਿ ਦੇ, 10-15 ਸਾਰੇ ਕਿੱਥੇ ਲਾ ਲੈਣਗੇ, ਪੰਜ ਕੁ ਬਹੁਤ ਨੇ। ਪਰ ਆਪਣੇ ਵਾਲੇ ਕੀ ਕਰਦੇ?
ਇੱਕ ਦਿਨ ਛੱਡ ਕੇ।
1, 2, 3, ਤਿੰਨ ਕੁ ਸੈੱਟ ਲਾ ਕੇ ਚੱਲ ਵੀ ਪਿੰਜਣੀ ਲੱਗ ਗਈ।
ਇੱਕ ਦਿਨ ਛੱਡ ਕੇ ਲਾ ਲਿਆ ਕਰ।
ਕਹਿਣ ਦਾ ਮਤਲਬ ਵੀ ਪਿੰਜਣੀ। ਲੈ ਵੀ ਮਿੱਤਰੋ, ਪਾਣੀ ਉਹ ਪਾਣੀ ਆ, ਗੱਡੀ ਸਲਿੱਪਿੰਗ ਮਾਰਦੀ ਆ। ਵੈਸੇ ਹੀ ਬਾਲ ਲਈ 4x4 ਲਾ ਕੇ, ਅਸੀਂ ਕਿਹਾ ਦੇਖੀਏ ਹੁਣ ਇਹ ਜ਼ੋਰ ਹੈਗਾ ਗੱਡੀ 'ਚ ਕਿ ਨਹੀਂ। ਤੇ ਇਹ ਬਾਈ ਗੱਲਬਾਤ ਓਕੇ ਕੱਢਦੀ ਆ ਪਾਣੀ ਚੋਂ ਪੂਰਾ ਝੱਗ ਵਾਂਗ ਐਨ ਜਮਾਂ ਹੀ। ਉਦੋਂ ਦੇਖਿਆ ਇੱਥੇ ਫਸ ਗਈ ਸੀ ਗੱਡੀ, ਦੇਖੋ ਇਹ ਚੱਲਦੀ ਆ ਆਰਾਮ ਨਾਲ, ਪਿਆਰ ਨਾਲ। ਦੇਖੋ ਪੂਰਾ ਚਿੱਕੜ ਮਹਿਕਮਾ ਸੀ ਉਹਦਾ, ਅਸੀਂ ਬਲੌਗ ਬਣਾ ਨਹੀਂ ਸਕੇ ਸਮਾਰ ਕੇ।
ਓਕੇ ਰਿਪੋਰਟ ਆ ਗੱਡੀ ਦੀ ਐਨ ਪੂਰਾ। ਇੱਥੇ ਡੂੰਘਾ ਚਿੱਕੜੇ ਚੱਕੜਾ, ਗੱਡੀ ਫਸ ਜਾਂਦੀ ਹੈ ਨਾ, ਨਿਕਲਦੀ ਨਹੀਂ। ਓਕੇ ਰਿਪੋਰਟ ਹੈਗੀ ਆ ਗੱਡੀ ਦੇ ਵਿੱਚ, ਹਨਾ ਯਾਰ?
ਸਹੀ।
ਮੀਂਹ ਦੇਖੋ ਬਾਈ, ਹੁਣ ਮਤਲਬ ਘੱਟੋ ਘੱਟ ਨਹੀਂ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ ਉਰੇ ਫਤਿਹਗੜ੍ਹ ਸਾਹਿਬ ਹੈ।
ਚੋਏ ਵਾਲੇ ਵੀ ਗੇੜਾ ਮਾਰਿਆ ਹੋਵਾਂਗੇ ਨਾ ਜੀ, ਚੋਏ ਵਾਲਾ।
ਹਾਂ, ਨਾਲੇ ਝੋਆ ਦੇਖ ਕੇ ਆਉਂਦੇ, ਪਹਿਲਾਂ ਦੇਖ ਹੀ ਆਉਂਦੇ। ਨਾਲੇ ਬੈਂਕ ਦੇ ਵਿੱਚ ਨਾ ਕੀ ਕਹਿੰਦੇ ਹੁੰਦੇ ਨੇ, ਆਹ ਖਾਤਾ ਜਿਹਾ ਯਾਰ ਬੰਦ ਕਰਤਾ ਸੇਵਿੰਗ ਵਾਲਾ, ਕਹਿੰਦੇ ਵਰਤਦੇ ਨਹੀਂ ਹੈਗੇ।
ਹੋਰ ਜੀ। ਅੱਛਾ ਜੀ।
ਮੈਂ ਉਦੋਂ ਦੇਖਣ ਲੱਗਾ, ਉਦੋਂ ਕ੍ਰੈਡਿਟ ਕਾਰਡ ਦੇ ਪੈਸੇ ਭਰਨ ਤੋਂ ਪਏ ਨੇ। ਮੈਂ ਨਾਲੇ ਕਾਰਡ ਦੇ ਪੈਸੇ ਭਰਨੇ ਸੀਗੇ, ਉਹ ਤੋਂ ਬਿਨਾਂ ਭਰੇ ਨਹੀਂ ਜਾਂਦੇ ਹੈਗੇ।
ਠੀਕ ਠੀਕ ਹੈ।
ਨਾਲੇ ਘੁੰਮੇ ਆਉਂਦੇ, ਨਾਲੇ ਮੈਂ ਕਿਹਾ ਮੱਛੀ ਮੁੱਛੀ ਖਾ ਜਾਂਦੇ, ਮੱਛੀ ਖਾਵਾਂਗੇ ਤੰਦੂਰ ਵਾਲੀ। ਮੈਂ ਨਾ ਹੁਣ ਸੋਚਦਾ ਸੀਗਾ, ਹੁਣ ਬੰਦਾ ਜਦ ਸਹੀ ਡਾਈਟ ਤੇ ਜਾਂਦਾ, ਮੈਂ ਕਿਹਾ ਯਾਰ ਚਿਕਨ ਜੇ ਬਾਹਰ ਖਾਂਦੇ ਹਾਂ 250 ਰੁਪਇਆ ਪੈਂਦਾ, ਇੰਨੇ ਦਾ ਪੈਂਦਾ। ਮੈਂ ਕਿਹਾ ਯਾਰ ਜ਼ਿਆਦਾ ਨਾ ਆਪਾਂ ਬਾਹਰੋਂ ਹੀ ਕੌਫੀ ਪੀ ਆਉਂਦੇ ਹਾਂ 300 ਦੀਆਂ, ਉਦੋਂ ਆਪਾਂ ਗਿਣਦੇ ਨਹੀਂ ਸੀ ਹੁੰਦੇ, ਹਨਾ ਅਰਸ਼?
ਕਦੇ ਹਾਂ ਗਿਣੇ, ਹਾਂ ਬਿਲਕੁਲ ਜੀ।
ਇਹ ਸਭ ਤੋਂ ਬੜੀ ਪ੍ਰੋਬਲਮ ਆ ਆਪਣੇ 'ਚ ਵੀ ਜਦੋਂ ਆਪਾਂ ਗੁੱਡ ਡਾਈਟ, ਮੇਰੇ 'ਚ ਕੀ ਆਪਾਂ ਹਰ ਬੰਦੇ 'ਚ ਨਹੀਂ ਸੌਰੀ ਕਹਿੰਦੇ, ਕਈ ਵੀਰ ਤਾਂ ਬਹੁਤ ਡਾਈਟ ਨੂੰ ਮੰਨਦੇ ਨੇ, ਮੈਂ ਵੀ ਮੰਨਣ ਲੱਗ ਗਿਆ। ਫਿਰ ਮੇਰੇ ਵਰਗੇ ਕਈ ਹੁੰਦੇ ਨੇ ਜਿਹੜੇ ਵਿਚਾਰੇ ਊਂ ਤਾਂ ਗੰਦ ਮੰਦ ਤੇ ਪੈਸਾ ਲਾਉਣ ਲੱਗੇ ਦੇਖਦੇ ਨਹੀਂ, ਪਰ ਡਾਈਟ ਦੀ ਵਾਰ ਨੂੰ ਥੋੜ੍ਹਾ ਜਿਹਾ ਦਬ ਜਾਂਦੇ ਆ।
ਮੈਂ ਵੀ ਅੱਜ ਹਿਸਾਬ ਜਿਹਾ ਲਾ ਕੇ ਦੇਖਿਆ ਸੀ, ਮੈਂ ਕਿਹਾ ਮੈਂ 30-40 ਰੁਪਏ ਉਹੀ ਖਾ ਜਾਂਦਾ ਸੀ ਵੀਰ ਜੀ, ਲੇਜ ਕੁਰਕੁਰੇ।
ਹਾਂ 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 ਹਾਂ, ਪਨੀਰ ਲੈ ਕੇ ਆਉਣਾ ਵਧੀਆ ਨਾ ਇਹ ਮੁੰਡਾ ਜਿਹੜਾ।
ਹੁਣ ਮੈਂ 40 ਰੁਪਏ ਦਾ ਡੇਲੀ ਪਨੀਰ ਲੈ ਕੇ ਆਉਣ ਪਹਿਲਾਂ ਮੈਂ ਕਦੇ ਗਿਣੇ ਨਹੀਂ ਹੈਗੇ, ਹੁਣ ਮੈਂ ਅੱਜ ਹਿਸਾਬ ਲਾਇਆ, ਮੈਂ ਜੇ ਡੇਲੀ 40 ਰੁਪਏ ਦਾ ਪਨੀਰ ਖਾਂਦਾ ਮੈਂ ਤਾਂ ਮੇਰਾ 1210 ਰੁਪਏ ਬਣਦਾ ਜੀ।
ਹਾਂ ਬਿਲਕੁਲ। ਲੈ ਦੱਸ, ਨਾਲੇ ਡਾਈਟ ਨਾਲੇ ਰਿਜ਼ਲਟ ਦੇਖ ਲਾ ਹੁਣ ਤੈਨੂੰ ਕਿੰਨਾ ਵਧੀਆ ਆ ਰਿਹਾ, ਪੂਰੀ ਗੱਲਬਾਤ ਬਣ ਰਹੀ ਹੈ।
ਹੋਰ ਜੀ, ਮੈਂ ਇਹ ਚੀਜ਼ ਦੇਖੀ ਅੱਜ, ਮੈਂ ਕਿਹਾ ਯਾਰ ਮੈਂ ਪਨੀਰ ਲਿਆਉਣ ਲੱਗਿਆ।
ਇੱਕ ਇਹਨਾਂ ਨੇ ਕਿਹਾ ਹੋਇਆ, ਕਹਿੰਦੇ ਵੀ ਜਦੋਂ 4x4 ਪਾਉਣੀ ਹੈ ਜਾਂ ਕੱਢਣੀ ਹੈ, ਜਮਾਂ ਹੀ ਮਤਲਬ ਸਲੋ ਕਰਕੇ। ਹੁਣ ਮਤਲਬ ਇਹ ਸਪੀਡ ਤੇ ਨਹੀਂ ਉਹ ਕਰਨੀ ਹੈਗੀ।
ਹੂੰ।
ਉਹ ਬੱਲੇ ਤੇਰੇ ਮੁੰਡਿਆ, ਗੋਲਡ ਸਕਿਨ ਗੋਲਡਨ ਵਾਲੀਆਂ, ਗੇੜੀ ਲਾਉਣ ਲੈ ਜੀ ਗੱਡੀਆਂ ਨੇ ਪੀਲੀਆਂ।
ਆਹ ਰਿਹਾ ਜੀ ਆਪਣਾ ਆਹ ਬੁੱਤ ਆ,
ਲਓ ਜੀ ਆ ਗਈਆਂ ਲਾਈਟਾਂ। ਲਾਈਟਾਂ ਤੋਂ ਉਹ ਦੇਖ ਕੇ ਆਉਣੇ ਅੱਜ ਅਸੀਂ ਜਾ ਕੇ, ਕੀ ਕਹਿੰਦੇ ਹੁੰਦੇ ਨੇ, ਜਿਹੜਾ ਪਿਛਲੀ ਵਾਰੀ ਜਿਹਨੇ ਸਾਡਾ ਸਟੋਰ ਡੋਬਿਆ ਸੀਗਾ ਇੱਥੇ।
ਆਹ ਲਾਈਟਾਂ। ਹੂੰ।
ਜਦੋਂ ਮੈਂ ਪਿਛਲੀ ਵਾਰੀ ਮੈਂ ਆਇਆ, ਮੈਂ ਤੇ ਅਰਸ਼ ਮਾਨ ਆਇਆ ਸੀ ਬਾਈ, ਮਾਨ ਦਾ ਮੈਨੂੰ ਫੋਨ ਆਇਆ, ਪਿਛਲੀ ਵਾਰੀ ਬਚਾ ਕਿਵੇਂ ਹੋਇਆ ਸੀ, ਮਾਲ ਕਿਵੇਂ ਕੱਢ ਲਿਆ, ਡੁੱਬ ਅਸੀਂ ਵੀ ਜਾਣਾ ਸੀ।
ਹਾਂਜੀ।
ਮੈਨੂੰ ਲੱਗਦਾ ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਰੱਖਣੇ ਵਾਲਾ ਹੁੰਦਾ ਨਾ, ਫੇਰ ਤਾਂ ਬਸ ਆਈਂ ਬਾਂਹ ਫੜ ਕੇ ਉਸ ਦਿਨ ਪਰਮਾਤਮਾ ਨੇ ਰੱਖ ਲਿਆ। ਆਈਂ ਮੀਂਹ ਪੈ ਰਿਹਾ ਸੀ ਦੁਪਹਿਰੇ, ਸ਼ਾਮ ਦਾ ਟਾਈਮ, ਮਾਨ ਦਾ ਮੈਨੂੰ ਫੋਨ ਆਇਆ, ਇੱਕ ਯਾਰੀ ਦੋਸਤੀ ਨੂੰ ਸੀਰੀਅਸ ਲਿੱਤਾ ਆਪਾਂ ਹਮੇਸ਼ਾ। ਕਹਿੰਦਾ ਵੀਰੇ ਯਾਰ, ਕਹਿੰਦਾ ਮੈਂ ਸੁਣਿਆ ਵੀ ਪਾਣੀ ਆਉਣਾ ਫਤਿਹਗੜ੍ਹ ਸਾਹਿਬ, ਮੈਂ ਆਇਆ, ਕਹਿੰਦਾ ਨਾਲਾ ਦੇਖ ਕੇ ਆਓ ਤੇਜ਼ ਚੱਲਦਾ। ਮੈਂ ਤੇ ਮੈਡਮ ਅਸੀਂ ਆ ਗਏ ਬਾਈ ਨਾਲਾ ਦੇਖਣ। ਬਾਈ ਨਾਲਾ ਕਰੇ ਜਿਵੇਂ ਸਮੁੰਦਰ ਨਹੀਂ ਚੱਲਦਾ ਹੁੰਦਾ, ਐ ਮਾਰੇ ਟੱਚ ਪਾਣੀ, ਪਾਰਕ ਪੂਰਕ ਜਿਹਾ ਸਾਰਾ ਕੁਝ ਡੁੱਬ ਗਿਆ ਇੱਥੇ ਜਿਹੜਾ ਪਾਰਕ ਬਣਿਆ ਹੋਇਆ। ਮੈਂ ਉਸੇ ਟਾਈਮ ਡਿਸੀਜਨ ਲਿੱਤਾ। ਮੈਨੂੰ ਲੋਕ ਹੱਸਦੇ ਸੀ ਕਈ ਜਣੇ, ਕਹਿੰਦੇ ਬੈਨੀਪਾਲ ਦਾ ਦਿਮਾਗ ਹਿੱਲ ਗਿਆ, ਇਹ ਸਟੋਰ ਖਾਲੀ ਕਰੀ ਜਾਂਦਾ। ਮੈਂ ਬਾਈ ਛੱਡੇ ਹੀ ਕੱਖ ਨਹੀਂ। ਬਸ ਉਦੋਂ ਇੱਕੋ ਹੀ ਰੌਲਾ ਹੋ ਗਿਆ ਸੀ ਵੀ ਜਿੰਮ ਨਹੀਂ ਕੱਢ ਸਕੇ। ਜਿੰਮ ਨੇ ਮਤਲਬ ਬਾਈ ਬਹੁਤ ਘਾਟਾ ਪਵਾਇਆ, ਬਹੁਤ ਜ਼ਿਆਦਾ ਬਾਈ। ਲੈ ਉਹ ਯਾਰ ਚੱਲ ਪਿਆ ਨਾ ਕਾਫੀ ਜ਼ਿਆਦਾ।
ਹਨਾ, ਪਾਣੀ ਚੱਲ ਰਿਹਾ। ਬਾਕੀ ਐਂਡ ਤੇ ਦੇਖਦੇ ਜਾ ਕੇ ਕੀ ਹਿਸਾਬ। ਨਹੀਂ, ਉਦੋਂ ਦਾ ਪਾਰਕ ਪੂਰਕ ਅਰਸ਼ ਨਹੀਂ, ਇਹ ਤਾਂ ਨਾਰਮਲ ਹੀ ਆ ਪਾਣੀ, ਨਾਰਮਲ ਆ ਪਾਣੀ। ਉਦੋਂ ਤਾਂ ਅਰਸ਼ ਪਾਣੀ ਪੂਣੀ ਬਾਈ ਆ ਪਾਰਕ ਪੂਰਕ ਸਭ ਕੁਝ ਡੁੱਬਿਆ ਪਿਆ ਸੀ ਜਿੱਦਣ ਅਸੀਂ ਦੇਖਿਆ ਸੀਗਾ ਪ੍ਰਧਾਨ, ਉਹਦਾ ਬਾਹਲਾ ਚੱਲ ਰਿਹਾ ਸੀ ਕੰਮ ਹੁਣ ਬਸ।
ਅੱਛਾ।
ਉਦੋਂ ਅਰਸ਼ ਆਪਾਂ ਡਿਸੀਜਨ ਲਿੱਤਾ ਆਟੋ ਊਟੋ ਵਾਲੇ ਨੂੰ, ਐ ਜਿਹੜਾ ਆਟੋ ਵਾਲਾ ਮਿਲਦਾ ਰੋਕ ਕੇ, ਟਰੈਕਟਰ ਟਰਾਲੀ ਮਿਲੀ ਰੋਕ ਕੇ, ਪੈਸੇ ਪੂਸੇ ਦੇ ਕੇ ਕਿਰਾਇਆ ਪਾਣਾ ਮੈਂ ਚੱਕ ਲੋ। ਰਾਤੋਂ ਰਾਤ ਆਪਾਂ ਸਮਾਨ 10 ਕੁ ਵਜੇ ਤੱਕ ਰੱਖਤਾ ਸੀਗਾ। ਰਾਤ ਨੂੰ ਹੀ ਅੱਖਾਂ ਦੇ ਸਾਹਮਣੇ ਪਾਣੀ ਸਾਡੇ ਸਟੋਰ 'ਚ ਐਂਟਰ ਹੋਇਆ। ਮੇਰੇ ਵੀਡੀਓ ਪਈਆਂ ਨੇ ਸਾਰੀਆਂ ਅੱਖਾਂ ਦੇ ਸਾਹਮਣੇ। ਨਹੀਂ ਸਾਰੇ ਹੀ ਸਪਲੀਮੈਂਟ ਟਾਟਾ ਬਾਏ ਬਾਏ ਹੋਣੇ, ਖਤਮ ਹੋ ਜਾਣੇ ਸਾਰੇ ਹੀ। ਸਾਰੇ ਸਟੋਰ ਹੀ ਡੁੱਬ ਗਿਆ ਪ੍ਰਧਾਨ, ਸਾਰੇ ਸਟੋਰ ਆਪਣਾ A to Z। ਤੂੰ ਦੇਖਦਾ ਨਾ, ਮੈਂ ਉਦੋਂ ਮਤਲਬ ਅੱਖਾਂ ਦੇ ਵਿੱਚ ਰੋਇਆ, ਬਹੁਤ ਰੋਇਆ। ਪਰ ਮੈਂ ਇੱਕ ਗੱਲੋਂ ਮੈਂ ਚਲੇ ਆ ਪ੍ਰਮਾਤਮਾ ਨੇ ਹਨਾ, ਮੈਂ ਕਿਹਾ ਬਹੁਤ ਨੂੰ ਤੇ ਮੈਂ ਯਾਰ ਬਾਈ ਬਣ ਕੇ ਕੱਢ ਲਓ ਸਮਾਨ। ਸਾਰੇ ਕਹਿੰਦੇ ਯਾਰ ਕਿੱਥੇ ਪਾਣੀ ਆਉਣ ਲੱਗੇ, ਇੰਨੇ ਸਾਲਾਂ 'ਚ ਨਹੀਂ ਹੋਇਆ। ਮੈਂ ਬਾਈ ਲੈ ਵੀ ਮਿੱਤਰੋ, ਆਪਾਂ ਆਪਣਾ ਸਮਾਨ ਲੈਣ ਆਏ ਸੀਗੇ, ਜਿਹਦੇ ਵਿੱਚੋਂ ਇੱਕ ਆ ਕੀਵੀ ਦਾ ਡੱਬਾ ਕਰਦੇ ਵੀਰੇ, ਜਿਹਚੋਂ ਆਪਾਂ ਕੀਵੀ ਪਾਈਨਐਪਲ ਕਰਿਆ, ਜਿਹਦੀ ਬਹੁਤ ਘੱਟ ਕੁਆਂਟੀਟੀ ਖਾਣੀ ਹੁੰਦੀ ਆ।
ਕਿਹੜੀ ਪਾਦਾ ਮੇਰੀ, ਕਿਹੜੀ ਪਾਦਾ ਆ ਪਾਦਾ?
ਮੈਨੂੰ ਆਹ ਵਧੀਆ ਕੀਵੀ ਪਾ ਦੇ, ਠੀਕ ਆ।
ਇਹ ਗੋਲਡਨ ਕੀਵੀ।
ਫਿਰ ਹਾਂ, ਉਸ ਤੋਂ ਬਾਅਦ ਆਪਾਂ ਇਹ ਤਿੰਨ ਇਹਦੀਆਂ ਲਿੱਤੀਆਂ ਨੇ ਸ਼ਿਮਲਾ ਮਿਰਚ, 1 ਕਿਲੋ ਅਨਾਰ, 1 ਕਿਲੋ ਆਪਾਂ ਬਰੋਕਲੀ ਇਹਨਾਂ ਤੋਂ ਲਿੱਤੀ ਹੈ ਤੇ ਚੁਕੰਦਰ ਖਰੀਦੀ ਆ। ਇਹ ਸਮਾਨ ਆ ਤੇ ਦਿਨ ਦੇ ਵਿੱਚ ਤੁਸੀਂ ਨਾਰੀਅਲ ਪਾਣੀ ਵੀ ਲੈ ਸਕਦੇ ਹੋ, ਠੀਕ ਆ। ਬਨਾਨਾ ਮੈਂ ਖਾਂਦਾ ਨਹੀਂ, ਕੇਲੇ ਮੇਰੇ ਬੰਦ ਕਰੇ ਹੋਏ ਨੇ ਜੇ। ਤੇ ਜੇ ਤੁਸੀਂ ਗੇਨਿੰਗ ਕਰਦੇ ਹੋ, ਜਿਵੇਂ ਹੁਣ ਅਰਸ਼ ਗੇਨਿੰਗ ਤੇ, ਉਹ ਤੁਸੀਂ ਆਪਣਾ ਜੋ ਕੁਝ ਮਰਜ਼ੀ ਵਰਤ ਸਕਦੇ ਹੋ, ਠੀਕ ਆ। ਇਹ ਫਤਿਹਗੜ੍ਹ ਸਾਹਿਬ ਆਪਣੇ ਜਿਵੇਂ ਪਿੰਕੀ ਜੂਸ ਵਾਲੇ ਵੀਰ ਕੋਲ, ਮੈਂ ਕਹਿੰਦਾ ਯਾਰ ਤੁਸੀਂ ਕਹਿੰਦੇ ਹੋ ਵੀ ਵੀਰ ਕੋਲ ਬੰਦਾ ਕਹਿੰਦਾ ਨਾ ਬਰੋਕਲੀ ਨਹੀਂ ਮਿਲਦੀ, ਬਰੋਕਲੀ ਨਹੀਂ ਮਿਲਦੀ, ਇਹੋ ਜਿਹੀ ਕੁਆਲਿਟੀ ਮਿਲਦੀ ਹੈ ਨਾ ਬਾਈ ਕੋਲ। ਸੇਬ, ਐਪਲ ਮੇਰਾ ਖਾਣ ਨੂੰ ਜੀ ਨਹੀਂ ਸੀ ਕਰਦਾ ਹੁੰਦਾ। ਮੈਂ ਕਹਿੰਦਾ ਬਾਈ ਤੁਸੀਂ ਐਪਲ ਦਾ ਟੇਸਟ ਕਰਕੇ ਦੇਖਿਓ ਕਿੰਨੀ ਕੁਆਲਿਟੀ ਦਾ ਫਰਕ ਆ। ਤੁਸੀਂ ਆਪ ਕਹੋਗੇ ਜਿਵੇਂ ਚੀਨੀ ਵਰਗਾ ਤਾਂ ਐਪਲ ਪਿਆ, ਇੰਨਾ ਟੇਸਟ ਦਾ ਫਰਕ ਆ, ਇੰਨਾ ਸਵਾਦ ਆ, ਠੀਕ ਆ। ਤੇ ਇੱਕ ਰਾਤ ਨੂੰ ਮੈਂ ਦੁੱਧ ਨਾਲ ਆਪਣੀਆਂ ਦੋ ਆਹ ਚੀਜ਼ਾਂ ਚੱਲਦੀਆਂ ਨੇ ਡਾਈਟ ਦੇ ਵਿੱਚ, ਡਾਈਟ ਕਰਕੇ ਹੀ ਮੈਂ ਆਪਣਾ weight ਤੇ ਆਪਣੀ ਫੈਟ ਲਾਸ ਕਰੀ ਆ। ਆਹ ਨਜ਼ਾਰਾ ਗੱਡੀ ਦਾ ਤਾਂ, ਜਿੱਥੇ ਮਰਜ਼ੀ ਲਾ ਦਿਓ, ਥੋੜੀ ਜਿਹੀ ਜਗ੍ਹਾ 'ਚ ਐਂਟਰ ਮਾਰ ਗਈ। ਹਲੇ ਵੀ ਕਿੰਨੀ ਜਗ੍ਹਾ ਪਈ ਆ, ਇੱਕ ਹੋਰ ਜਿਮਨੀ ਖੜਾ ਲਓ। ਬਾਪੂ ਨੂੰ ਲਿਆ ਕੇ ਦਿੱਤਾ ਗਿਫਟ ਬਹੁਤ ਸੋਹਣਾ। ਲੈ ਬਾਈ ਖੋਲ ਦੋ, ਲੈ ਮੈਂ ਐਂ ਕਰ, ਤੂੰ ਵੀਡੀਓ ਫੜ, ਮੈਂ ਖੋਲ ਕੇ ਦਿੰਦਾ। ਤੇ ਹੁਣ ਕਈ ਕਹਿਣਗੇ ਬਾਈ ਖਰਚਾ ਡੌਲੇ ਦਿਖਾ ਦਈਏ, ਡੌਲੇ ਦਿਖਾਉਣੇ ਜ਼ਰੂਰੀ ਆ ਨਾਲ ਨਾਲ। ਕਿਉਂ? ਕਿਉਂਕਿ ਬਣਾਇਆ ਥੋੜਾ ਇੱਧਰ ਨੂੰ ਕਰੋ ਜਿਹੜੀ ਕੁਰਸੀ। ਹੁਣ ਕੋਈ ਕਹੂਗਾ ਬਾਈ ਫੁਕਰੀ ਮਾਰਦੇ ਆ, ਮੈਂ ਫੁਕਰੀ ਨਹੀਂ ਮਾਰਦੇ। ਜਿਹੜੀ ਆ ਦੱਸੋ ਆ ਵਿੱਚ 2000 ਦਾ ਕਟਾਇਆ ਜਾਂਦਾ, 10,000 ਰੁਪਏ ਪਿਆ ਵਿੱਚ ਆਪਣਾ, ਹਨਾ। ਤੇ ਆਹ ਫੋਨ ਲਿਆਂਦਾ। ਤੇ ਮੈਨੂੰ ਐਂ ਦੱਸੋ ਇਹ ਕਿੰਨੇ ਸਾਲ ਚਲਾ ਲਿਆ?
3-4 ਸਾਲ।
3-4 ਸਾਲ ਚਲਾ ਲਿਆ ਭਾਈ ਡੈਡੀ ਨੇ ਫੋਨ ਵਾਲਾ। ਇਹ ਅਸੀਂ ਵਿੱਚ ਕਟਾਇਆ ਜਾਂਦਾ, ਸੈਮਸੰਗ ਦਾ ਵੀ ਵਧੀਆ ਫੋਨ ਸੀਗਾ। ਹਰਸ਼ ਰੱਖਣਾ ਰੱਖ ਲੈ, 2-3 ਹਜ਼ਾਰ ਦਾ ਹੀ ਆ। ਉਹ ਮੇਰਾ ਨੋਕੀਆ ਦਾ ਫੋਨ ਕਿੱਥੇ ਰੱਖਤਾ ਤੂੰ?
ਮੇਰੇ ਕੋਲ
ਏਅਰਪੋਰਟ ਵਾਲਾ ਫੋਨ ਮੋੜ ਬਾਈ, ਉਹ ਦੱਬੇ ਗਿਆ ਤੂੰ ਤਾਂ ਯਾਰ।
ਡੈਡੀ ਖੋਲੋ ਯਾਰ ਤੁਸੀਂ।
ਔਰ ਚੇਪੀ ਜੀ ਉਤਾਰ ਦੋ।
ਆਹ ਫੋਨ ਵਧੀਆ ਹੈ, ਤੈਨੂੰ ਕੁਛ ਨਹੀਂ ਹੋਇਆ।
ਦੇ ਹੀ ਦਿੰਦੇ ਇੱਥੇ, ਆਪਾਂ ਕੀ ਕਰਨੇ ਹਾਲੇ।
ਆਹ ਦੇਣ ਦੇ।
ਇਹਨੇ ਤਾਂ ਜਦੀ ਲੈ ਲੈਣਾ ਹੁਣ, ਇਹਨੇ ਤਾਂ ਜਦੀ ਲੈ ਲੈਣਾ।
ਅੱਛਾ।
ਲਓ ਵੀ ਮਿੱਤਰੋ, ਲਓ ਜਿਹੜੀ ਚੱਕੋ ਮਾੜਾ ਫੋਨ। ਦੇਖੋ ਬਾਈ, ਸੋਹਣਾ ਫੋਨ ਇਹ ਜਿਹੜਾ। ਮੈਂ ਸਕਦਾ ਵੀ ਦੇਖ ਲਿਓ ਇਹ ਕਵਰ। ਆਪਾਂ ਯਾਰ ਉਹ ਗਾਰਡ ਜਿਹਾ ਲਵਾ ਲਿਆ ਹੁੰਦੇ ਹਨਾ ਇਹਦਾ। ਤੇ ਆ ਗਿਆ ਵਿੱਚ ਸਮਾਨ, ਪਿੰਨ ਜੀ ਆ ਗਈ।
ਬਹੁਤ ਸੋਹਣਾ ਜੀ।
ਤੇ ਭਾਈ ਆ ਥੋੜਾ ਨਾਲੇ ਆ ਚਾਰਜਰ ਨਾ ਹੁਣ ਕੱਢਿਓ, ਜਿਹੜਾ ਦੂਜਾ ਚਾਰਜਰ ਉਹਦੇ ਨਾਲ ਚਾਰਜ ਕਰ ਲੈਣ, ਸਾਂਭ ਕੇ ਰੱਖਿਓ, ਪਾਵਰ ਵਾਲਾ ਚਾਰਜਰ ਆ, ਠੀਕ ਆ।
ਠੀਕ।
ਵਧੀਆ ਯਾਰ, ਬਹੁਤ ਰੇਟ ਸਰ ਹੁਣ ਚੀਜ਼ਾਂ ਮਿਲ ਜਾਂਦੀਆਂ ਨੇ ਹਨਾ।
ਨਾਲੇ ਬਹੁਤ ਹੁੰਦੇ।
ਕੱਟ ਕੇ ਦੁਬਾਰਾ।
ਐਡਾ ਫੋਨ ਦਾ ਅੱਗੇ ਪਤਾ ਹੀ ਨਹੀਂ ਸੀ ਕਿੰਨਾ ਹੁਣ ਸ਼ੁਰੂ। ਇਹ ਚੱਕੋ ਜੀ, ਗਾਰਡ ਲੱਗਿਆ ਹੋਇਆ ਜਿਹੜੇ ਉੱਥੇ ਪਹਿਲਾਂ ਹੀ ਆਲਰੇਡੀ। ਲਓ ਵੀ ਹੁਣ ਤਾਂ ਦੇਖੋ ਕਵਰ ਕਿੰਨਾ ਸੋਹਣਾ ਨਾਲ ਫ੍ਰੀ ਮਿਲਿਆ, ਠੀਕ ਆ, ਓਕੇ ਰਿਪੋਰਟ। ਹੁਣ ਮੈਂ ਤੁਹਾਡਾ ਡਾਟਾ ਤੁਹਾਨੂੰ ਮੈਂ ਪਾ ਕੇ ਦੇ ਦਿੰਦਾ ਹੁਣੇ। ਤੇ ਉਦਣ ਆਪਾਂ ਕਿਹੜੀ ਉਹ ਐਪ ਹੈ ਇਹਨਾਂ ਦੀ ਜਿਹੜੇ ਆਪਾਂ ਪਾਇਆ ਸੀ ਉਦਣ?
WhatsApp ਵਾਲੇ ਫੋਨ, WhatsApp ਵਾਲੇ।
ਦੁਪਹਿਰ ਦਾ ਮੀਲ ਆ ਬਾਈ, ਜਿੱਥੇ ਹਨਾ 70-80 ਗ੍ਰਾਮ ਜਾਂ 100 ਗ੍ਰਾਮ ਮਿਣੇ ਨਹੀਂ ਸੀਗੇ, ਰਾਈਸ ਸੀਗੇ, ਜਿੱਥੇ ਨਾਲ ਆਪਣੇ ਕੋਲ ਇੱਕ ਅੱਧਾ ਖੀਰਾ ਸੀਗਾ, ਨਾਲ ਸੀਗੀ ਫਿਸ਼ ਬਾਈ ਹਨਾ। ਤੇ ਇਹ ਮੀਲ ਹੁੰਦਾ, ਹੁਣ ਸਮਝੋ ਗੱਲ ਨੂੰ ਹਨਾ। ਹੁਣ ਇਹਦੇ ਵਿੱਚ ਦੇਖੋ ਖੀਰੇ ਵੀ ਆ ਗਏ, ਇਹਦੇ ਵਿੱਚ ਚੌਲ ਵੀ ਆ ਗਏ। ਚੌਲ ਕਾਰਬ ਦਾ, ਠੀਕ ਆ, ਗੁੱਡ ਕਾਰਬਸ ਹੁੰਦੇ ਨੇ, ਤੁਹਾਡਾ ਪ੍ਰੋਟੀਨ ਨੂੰ ਮੇਨਟੇਨ ਕਰਦੇ ਨੇ, ਅੰਦਰ ਬਾਡੀ 'ਚ ਜਾ ਕੇ ਤੁਹਾਡੇ 'ਚ ਜ਼ੋਰ ਪਾਉਂਦੇ ਨੇ, ਮਤਲਬ ਹਰ ਚੀਜ਼ ਜ਼ਰੂਰੀ ਆ। ਹੁਣ ਜਿਹੜਾ ਜਿਵੇਂ ਹੁਣ ਬਰੋਕਲੀ ਹੋ ਗਈ, ਫਾਈਬਰ ਆ ਗਿਆ, ਠੀਕ ਆ, ਮਤਲਬ ਯਾਰ ਇਹ ਇੱਕ ਮੀਲ ਆ। ਜਿਵੇਂ ਇੱਕ ਪਾਸੇ ਤੁਹਾਡਾ ਸੈਲਡ, ਇੱਕ ਪਾਸੇ ਆਂਡੇ, ਇੱਕ ਪਾਸੇ ਰੋਟੀ, ਤਿੰਨੇ ਚਾਰੇ ਚੀਜ਼ਾਂ ਇਕੱਠੇ ਸਮਝੋ, ਬਸ ਆਹ ਡਾਈਟ ਆ। ਲੈ ਵੀ ਚੋਬਰੋ, ਬਲੌਗ ਚੱਲ ਰਿਹਾ ਤੇ ਲਾਸਟ ਮੀਲ ਜਿਹਦੇ ਵਿੱਚ ਦੇਸੀ 6 ਆਂਡੇ ਉਬਾਲੇ ਹੋਏ ਨੇ ਆਪਾਂ, ਤੇ ਦੇ 6 ਆਂਡਿਆਂ ਦੇ ਨਾਲ ਥੋੜੀ ਜੀ ਆਪਾਂ ਮਸ਼ਰੂਮ ਦੀ ਸਬਜ਼ੀ ਖਾਵਾਂਗੇ ਜਿਹੜੀ ਦੇਸੀ ਘਿਓ ਦੇ ਵਿੱਚ ਬਣੀ ਹੋਈ ਆ। ਤੇ ਨਾਲ ਬਾਈ ਮੈਂ ਇੱਕ ਰੋਟੀ ਰੱਖਣੀ ਆ। 6 ਆਂਡੇ ਹੋ ਗਏ, ਇੱਕ ਰੋਟੀ ਹੋ ਗਈ ਤੇ ਨਾਲ ਆਪਣੀ ਬਰੋਕਲੀ ਹੋ ਗਈ, ਠੀਕ ਆ। ਹੋ ਸਕਿਆ ਭੁੱਖ ਲੱਗੀ ਖੀਰਾ, ਕਿਉਂਕਿ ਰੋਟੀ ਰੱਖਣ ਦਾ ਕਾਰਨ ਇਹ ਆ, ਜਿਹੜਾ ਦੁਪਹਿਰੇ ਮੈਂ ਰਾਈਸ ਦੇ ਨਾਲ ਮੱਛੀ ਤੇ ਬਰੋਕਲੀ ਸੈਲਡ ਵਗੈਰਾ ਲਿੱਤਾ ਸੀ ਉਬਲਿਆ ਹੋਇਆ ਜਾਂ ਜੋ ਵੀ ਸੀ, ਭੁੱਖ ਲੋਟ ਨਹੀਂ ਸੀ ਆਈ। ਫਿਰ ਮੈਂ ਇੱਕ ਵਿੱਚ ਨੂੰ ਕੌਲੀ ਦਹੀਂ ਦੀ ਖਾ ਲਈ ਸੀਗੀ। ਜਿਹੜਾ ਹੁਣ ਮੇਰਾ ਲਾਸਟ ਮੀਲ ਹੋਊਗਾ, ਜੋ ਮੈਂ ਜਿਹੜੀਆਂ ਗੋਲੀਆਂ ਹੋਣਗੀਆਂ ਤਿੰਨ ਕੁ ਦੀਆਂ ਰੱਖ ਲੂੰਗਾ, ਤਿੰਨ ਕੁ ਦੀਆਂ ਕੱਢ ਦੂੰਗਾ। ਤਾਂ ਮੀਲ ਦੇ ਵਿੱਚ ਮੈਂ ਇੱਕ ਰੋਟੀ ਜ਼ਰੂਰ ਐਡ ਕਰੂੰਗਾ ਰਾਤ ਦੀ। ਉਹ ਮੈਨੂੰ ਫਿਰ ਤੰਗੀ ਪਰੇਸ਼ਾਨੀ ਨਹੀਂ ਮੈਂ ਦੇਖਣੀ ਰਾਤ ਨੂੰ, ਕਿਉਂਕਿ ਮੈਂ ਸਵੇਰੇ ਉੱਠ ਕੇ ਜ਼ੋਰ ਵੀ ਮਾਰਨਾ, ਜਿੰਮ ਵੀ ਮਾਰਨੀ ਆ, ਕੋਈ ਰੌਲਾ ਨਹੀਂ। ਇੰਨੀ ਕੁ ਰਾਤ ਨੂੰ ਮੇਰੇ ਵੱਲੋਂ ਮੈਂ ਐਡ ਕਰਨ ਲੱਗਿਆ, ਬਾਕੀ ਜਿਹਨੇ ਨਹੀਂ ਵੀ ਐਡ ਕਰਨੀ ਉਹ ਨਾ ਵੀ ਕਰਿਓ। ਰਾਈਸ ਐਡ ਕਰਨੇ ਥੋੜੇ ਰਾਈਸ ਕਰ ਲਿਓ, ਬਰਾਊਨ ਰਾਈਸ ਵਧੀਆ ਲੱਗਦਾ ਬਰਾਊਨ ਰਾਈਸ ਕਰ ਲਿਓ, ਤੁਹਾਡੀ ਸ਼ਰਧਾ ਆ, ਠੀਕ ਆ। ਪਰ ਕਿਤੇ ਐ ਨਾ ਕਹੀ ਜਾਇਓ ਵੀ ਬਾਈ ਝੂਠੇ ਮਰੀ ਜਾਂਦਾ। ਦੇਖ ਲਓ, 6 ਆਂਡੇ, ਇੱਕ ਰੋਟੀ, ਉਹ ਵੀ ਪਿਆਜ਼ਾਂ ਵਾਲੀ ਰੋਟੀ ਆ ਤੇ ਬਰੋਕਲੀ ਆ ਤੇ ਮਸ਼ਰੂਮ ਨੇ, ਦੇਸੀ ਘਿਓ ਦੇ ਵਿੱਚ ਬਣਾਏ ਹੋਏ ਨੇ। ਕੁਝ ਜਾਨ ਪਾਉਣ ਲਈ ਪ੍ਰੋਟੀਨ, ਫਾਈਬਰ, ਕਾਰਬਸ ਮਾਰਦਾ ਥਾਪੀਆਂ ਤੇ ਆਹੀ ਡਾਈਟ ਰੱਖਣੀ ਪੈਣੀ ਆ, ਫਿਰ ਟਰਾਂਸਫਰ ਹੋਣਾ ਸਿਕਸ ਪੈਕ ਵਾਲੀ ਗੱਲਬਾਤ। ਜਿਹੜੇ ਵੀਰਾਂ ਨੇ ਸਿਰਫ ਫਿੱਟ ਕਰਨਾ ਸਰੀਰ ਆਪਣੀਆਂ, ਭਾਈ ਦੋ ਰੋਟੀਆਂ ਘਰ ਦੀ ਸਬਜ਼ੀ ਨਾਲ ਚੱਕੀ ਚੱਲੋ, ਫਿਰ ਤੁਹਾਨੂੰ ਬਰੋਕਲੀ ਬਰੂਕਲੀ ਦੀ ਕੋਈ ਲੋੜ ਨਹੀਂ, ਇਹਦੀ ਜਗ੍ਹਾ ਤੇ ਸਲਾਦ ਖਾਓ। ਜਿਨ੍ਹਾਂ ਨੇ ਕਰਨੀ ਹੈ ਨੈਕਸਟ ਲੈਵਲ ਤਿਆਰੀ, ਫਿਰ ਆਪਣੇ ਸਰੀਰ ਦੇ ਵਜਨ ਦੇ ਹਿਸਾਬ ਨਾਲ ਡਾਈਟ ਰੱਖੋ। ਉਹ ਹਰ ਬੰਦੇ ਦੀ ਆਪਣੀ ਆਪਣੀ ਖੁਰਾਕ ਆ, ਸੇਮ ਚੀਜ਼ ਚੱਲ ਸਕਦੀ ਆ, ਪਰ 70 ਕਿਲੋ ਵਾਲੇ ਦਾ ਅੱਡ ਹਿਸਾਬ ਕਿਤਾਬ ਆ, 100 ਕਿਲੋ ਵਾਲੇ ਦਾ ਅੱਡ ਹਿਸਾਬ ਕਿਤਾਬ ਆ, 62 ਕਿਲੋ ਵਾਲੇ ਦਾ ਅੱਡ ਹਿਸਾਬ ਕਿਤਾਬ ਆ। ਉਹਦੇ 6 ਅੰਡੇ, 2 ਅੰਡੇ, ਕਿਸੇ ਦੇ 10 ਅੰਡੇ, ਕਿਸੇ ਨੂੰ 4 ਲੱਗਦੇ, ਕਿਸੇ ਨੂੰ ਕੀ ਚੀਜ਼ ਲੱਗਦੀ ਆ। ਐਂ ਨਹੀਂ ਵੀ ਤੁਸੀਂ ਸੇਮ ਹੀ ਚੀਜ਼ ਖਾ ਸਕਦੇ ਹੋ, ਪਰ ਤੁਹਾਨੂੰ ਤਰੀਕਾ ਦੱਸਤਾ ਵੀ।